ਅੱਜ ਤੁਸੀਂ ਦੇਖ ਰਹੇ ਹੋ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਅਨਾਜ ਮੰਡੀ ਖੰਨਾ ਦੇ ਵਿੱਚ ਇੱਕ ਰੈਲੀ ਰੱਖੀ ਗਈ ਹੈ, ਜਿਸ ਦਾ ਸਮਾਂ ਗਿਆਰਾਂ ਵਜੇ ਦਾ ਹੈ, ਜਿਸ ਦੇ ਵਿੱਚ ਰਾਜਨਾਥ ਜੀ ਆ ਰਹੇ ਨੇ। ਗਿਆਰਾਂ ਵਜੇ ਦਾ ਸਮਾਂ ਰੱਖਿਆ ਗਿਆ ਹੈ ਔਰ ਤੁਸੀਂ ਜਿਹੜੀ ਹੈ ਇੱਕ ਵਾਰ ਝਾਤ ਮਾਰ ਲਿਓ, ਇਹ ਭਾਜਪਾ ਦੇ ਆਪਸੀ ਫੁੱਟਬਾਜ਼ੀ ਜਿਹੜੀ ਹੈ ਅੱਜ ਜ਼ਾਹਰ ਜੱਗ ਹੋ ਰਹੀ ਹੈ। ਰਵੀ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੀ ਰੈਲੀ ਹੋ ਰਹੀ ਹੈ ਇਹਦੇ ਬਾਰੇ?
ਅੱਜ
ਜੈ ਸ਼੍ਰੀ ਰਾਮ ਜੀ।
ਸਾਰਿਆਂ ਨੂੰ ਜਾਣਕਾਰੀ ਹੈ,
ਭਾਰਤੀ ਜਨਤਾ ਪਾਰਟੀ ਵੱਲੋਂ
ਸੁਣਦੇ ਹੈ
ਸਾਡੇ ਰੱਖਿਆ ਮੰਤਰੀ ਜੀ ਰਾਜਨਾਥ ਸਿੰਘ ਜੀ ਆ ਰਹੇ ਹੈ ਜੀ ਇੱਥੇ, ਪਰ ਸਾਡੇ ਜਿਹੜੇ ਆ ਬੈਠੇ ਆ ਸਟੇਜਾਂ ਤੇ, ਇਹਨਾਂ ਨੇ ਅੱਜ ਤੱਕ ਨਾ ਕੋਈ ਏਸੀ ਕਮਰੇ ਤੋਂ ਬਾਹਰ ਨਿਕਲਣਗੇ ਤਾਂ ਹੀ ਸਾਡੀ ਸਾਡੇ ਜਿਹੜੇ ਵਰਕਰ ਆਣਗੇ।
ਪਰਵ
ਜਿਹੜੇ ਵਰਕਰ ਕੰਮ ਕਰਦੇ ਆ, ਉਹਨਾਂ ਨੂੰ ਇਹ ਦਰਕਿਨਾਰ ਕਰਦੇ ਆ। ਕਿਸੇ ਦਾ ਭਤੀਜਾ ਬੈਠਾ, ਕਿਸੇ ਦਾ ਮੁੰਡਾ ਬੈਠਾ, ਜਿਹੜੇ ਅੱਜ ਤੱਕ ਅਸੀਂ ਦੇਖੇ ਨਹੀਂਗੇ।
ਜੋ ਪਰਵ ਦਾ
ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਇਹ ਡੀਗ੍ਰੇਡ ਕਰਦੇ ਆ ਜੀ।
ਉਹਦੇ ਵਿੱਚ
ਸੋ ਰਵੀ ਜੀ, ਜੋ ਕਿ ਕਾਰਜਕਰਤਾ ਨੇ ਭਾਜਪਾ ਦੇ, ਇਹਨਾਂ ਦਾ ਵੀ ਕਹਿਣਾ ਹੈ ਕਿ ਲੀਡਰ ਜਿਹੜੇ ਨੇ ਆਪਣੇ ਰਿਸ਼ਤੇਦਾਰਾਂ ਨੂੰ ਤਾਂ ਸਟੇਜਾਂ ਤੇ ਬਿਠਾਈ ਬੈਠੇ ਨੇ, ਪਰ ਜਿਹੜੇ ਕਾਰਜਕਰਤਾ ਨੇ ਅੱਗੇ ਬੈਠੇ ਨੇ। ਮੇਰੇ ਨਾਲ ਮੌਜੂਦ ਨੇ ਕਿਸਾਨ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਟੀਲੂ ਜੀ। ਟੀਲੂ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਰੈਲੀ ਬਾਰੇ?
ਜਿਹੜੀ ਫਤਿਹ ਰੈਲੀ ਆ, ਰਾਜਨਾਥ ਜੀ ਆ ਰਹੇ ਨੇ ਖੰਨੇ ਦੇ ਵਿੱਚ। ਪਾਰਲੀਮੈਂਟ ਸੀਟ ਹੈ ਜਿਹੜੀ ਫਤਿਹਗੜ੍ਹ ਸਾਹਿਬ ਆ, ਇਹ ਚ ਗੇਜਾ ਰਾਮ ਜੀ ਸਾਡੇ ਵਾਲਮੀਕੀ ਜੀ ਕਰ ਰਹੇ ਨੇ ਕੰਟੈਸਟ, ਤੇ ਸਾਡੇ ਕੱਲ ਵੀ ਬਹੁਤ ਵੱਡਾ ਫੰਕਸ਼ਨ ਸੀਗਾ ਜਿਹਦੀ ਬਹੁਤ ਜ਼ਿਆਦਾ ਅਸੀਂ ਇਕੱਠ ਕੀਤਾ। ਅੱਜ ਵੀ ਸਾਡਾ ਵਰਕਰ ਆ ਜਿਹੜਾ ਉਹ ਬਹੁਤ ਜ਼ਿਆਦਾ ਉਤਸ਼ਾਹ ਨਾਲ ਆ ਰਿਹਾ। ਸੋ ਅਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਕਮਲ ਦਾ ਫੁੱਲ ਆ ਜਿਹੜਾ ਖਿਲਣਾ ਸ਼ੁਰੂ ਹੋ ਚੁੱਕਾ ਹੈ।
ਜਿਹੜੀ ਜਿਹੜੀ ਹੈ ਆਪਸੀ ਲੋਕਲ ਫੁੱਟਬਾਜ਼ੀ ਕਾਰਨ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਇੱਕ ਬੜੇ ਕੱਦ ਦਾ ਲੀਡਰ ਰਾਜਨਾਥ ਸਿੰਘ ਅੱਜ ਭਾਜਪਾ ਦੀ ਰੈਲੀ ਦੇ ਵਿੱਚ ਆ ਰਹੇ ਔਰ ਪਿੱਛੇ ਹੱਤਾ ਬੈਠੇ ਨੇ, ਜਿਹੜੇ ਕਿ ਅੱਜ ਪੂਰੇ ਡਿਸਟ੍ਰਿਕਟ ਦੇ ਉੱਪਰੋਂ ਜਿਹੜੇ ਉਹਦੇ ਕਾਰਿਆਕਰਤਾ ਪਹੁੰਚੇ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਅਲੱਗ-ਅਲੱਗ ਜਿਹੜੇ ਲੋਕ ਉਰੇ ਪਹੁੰਚੇ ਹੋਏ ਨੇ।
ਪੰਜਾਬ ਦੇ ਵਿੱਚ ਵੀ ਰਿਹਾ
ਸੋ ਤੁਸੀਂ ਜਿਹੜੇ ਦੇਖ ਰਹੇ ਹੋ ਕਿ ਆਏ
ਲੋਕ ਸਭਾ ਦੇ ਵਿੱਚ ਸਾਡੇ ਦੇਸ਼ ਦੇ
ਖੰਨਾ ਦੇ ਜ਼ਿਲ੍ਹਾ ਦੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਦੋ ਮਿੰਟ ਵਾਸਤੇ ਸਭ ਨੂੰ ਆਪਣਾ ਆਸ਼ੀਰਵਾਦ ਦੇਣਗੇ ਸ਼੍ਰੀ ਅਜੇ ਸੂਦ ਜੀ।
ਰੈਲੀ ਦੇ ਵਿੱਚ ਆਏ
ਰੱਖਣੀ ਚਾਹੀਦੀ ਸੀ। ਬੜਾ ਮੁਸ਼ਕਲ ਹੋ ਰਿਹਾ, ਮੈਂ ਉਰੇ ਖੜਾ ਬੜਾ ਮੁਸ਼ਕਲ ਹੋ ਰਿਹਾ। ਇਹ ਚੀਜ਼ ਨੂੰ ਧਿਆਨ ਰੱਖਣਾ ਚਾਹੀਦਾ ਲੀਡਰਾਂ ਨੂੰ।
ਮੇਰੇ ਨਾਲ ਅੱਜ ਇਸ ਰੈਲੀ 'ਚ ਪਹੁੰਚੇ ਸਮਰਾਲਾ ਤੋਂ ਵਾਈਸ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਇਸ ਰੈਲੀ ਬਾਰੇ?
ਇਸ ਵਾਰ ਜੋ ਲੋਕਾਂ ਦੇ ਵਿੱਚ ਹੌਸਲਾ ਵਧਿਆ ਹੈ ਬੀਜੇਪੀ ਨੂੰ ਵੋਟ ਪਾਉਣ ਦਾ, ਉਹ ਬਹੁਤ ਜ਼ਿਆਦਾ ਹੈ, ਉਤਸ਼ਾਹ ਬਹੁਤ ਜ਼ਿਆਦਾ ਹੈ। ਲੋਕ ਬੀਜੇਪੀ ਨਾਲ ਜੁੜਨਾ ਚਾਹੁੰਦੇ ਨੇ। ਗੇਜਾ ਰਾਮ ਵਾਲਮੀਕੀ ਜੀ ਇਸ ਸੀਟ ਨੂੰ ਬਹੁਤ ਜ਼ਿਆਦਾ ਵੋਟਾਂ ਨਾਲ ਜਿੱਤਣਗੇ।
ਪੂਰਵ ਰਾਸ਼ਟਰੀ ਅਧਿਅਕਸ਼
ਮੈਂ ਤਾਂ ਇਹੀ ਕਹਾਂਗਾ ਕਿ ਦੋ ਹਜ਼ਾਰ ਚੌਵੀ ਜਿਹੜਾ ਹੈ, ਹਰ ਇੱਕ ਆਪਣਾ ਵੱਧ ਕੇ ਵ- ਵੋਟ ਦੇਵੇ।
ਸਾਥੀਓ,
ਮੋਦੀ ਨੂੰ ਅੱਛਾ ਨਾ ਕੋਈ ਆਇਆ ਨਾ ਆ ਸਕਦਾ ਹੈ ਲਈ।
ਘੁਟਾਲੇਬਾਜ਼
ਖੰਨੇ ਦੀ ਸੀਟ ਦਾ ਕੀ ਲੱਗ ਰਿਹਾ? ਫਤਿਹਗੜ੍ਹ
ਖੰਨੇ ਸੀਟ ਹਿੰਦੂ ਵੋਟ, ਸਰਦਾਰ ਵੋਟ ਤੇ ਜਿਹੜੇ ਮੇਰੀ ਵਾਲਮੀਕੀ ਵੋਟ ਹੈ, ਵੱਧ ਚੜ੍ਹ ਕੇ ਵੋਟ ਲੈ ਰਹੇ ਆ। ਅਸੀਂ ਜਿੱਤਾਂਗੇ, ਅਸੀਂ ਸੌ ਪਰਸੈਂਟ ਜਿੱਤਾਂਗੇ।
ਆਏ ਔਰ
ਹਰ ਇੱਕ ਕਾਰਿਆਕਰਤਾ ਦਾ ਆਪਣੀ ਆਪਣੀ ਜਿਹੜੀ ਰੇਖਾ ਹੈ। ਇੱਕ ਪਾਸੇ ਕਾਰਿਆਕਰਤਾ ਨੇ ਕਿਹਾ ਕਿ ਸਟੇਜ ਦੇ ਉੱਪਰ ਜਿਹੜੇ ਨੇ ਆਪਣੇ ਆਪਣੇ ਰਿਸ਼ਤੇਦਾਰ ਬਿਠਾਏ ਗਏ ਨੇ, ਬਾਕੀ ਸੀਟਾਂ ਜਿਹੜੀਆਂ ਖਾਲੀ ਪਈਆਂ ਨੇ। ਦੂਜੇ ਪਾਸੇ ਭਾਜਪਾ ਕਾਰਿਆਕਰਤਾਵਾਂ ਜਿਹੜੇ ਨੇ ਉਹ ਇੱਕ ਸਾਈਡ ਤੇ ਬੈਠੇ ਨੇ, ਜਿਹੜੇ ਲਗਾਤਾਰ ਕੰਮ ਕਰ ਰਹੇ ਨੇ।
ਸ਼ਬਦ ਵੀ ਪੰਜਾਬ
ਪਾਈਏ, ਮੋਦੀ ਸਾਹਿਬ ਨੂੰ ਪਾਈਏ। ਚੀਮਾ ਸਾਹਿਬ ਨੇ ਜੋ ਇੱਥੇ ਜ਼ਿਲ੍ਹਾ ਦੇ ਪ੍ਰਧਾਨ
ਮੰਚ ਤੇ ਵਿਰਾਜਮਾਨ, ਤੁਹਾਡੇ 'ਚ ਬਹੁਤ ਜੋਸ਼ ਹੈ, ਸੋ ਆਪਣਾ ਸਭ ਦਾ ਫਰਜ਼ ਬਣਦਾ ਵੀ ਆਪਾਂ ਇਹ ਸੀਟ ਜਿੱਤ ਕੇ। ਮੇਰਾ ਜੋਸ਼ ਹੈ, ਤੁਹਾਡੇ ਜੋਸ਼ ਤੋਂ ਲੱਗਦਾ ਵੀ ਆਪਾਂ ਇਹ ਸੀਟ ਜਿੱਤ ਚੁੱਕੇ ਹੈ।
ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰਨਗੇ। ਸਾਰੇ ਵੀਰਾਂ ਨੂੰ ਜੀ ਬੈਠੇ ਆ, ਉਹਨਾਂ ਤੋਂ ਵੀ ਮਾਫੀ ਚਾਹੁੰਦਾ। ਪਾਇਲ ਦੇ ਪ੍ਰਭਾਰੀ ਵਿੱਚ ਮਾਨ ਤੇ ਸਨਮਾਨ ਦਵਾਇਆ ਸ਼੍ਰੀ ਨਰਿੰਦਰ ਨੂੰ, ਜਿਹੜੇ ਸੱਜੇ ਪਾਸੇ ਆ ਕੁਰਸੀਆਂ ਤੋਂ ਪਿੱਛੇ ਬਹੁਤ ਸੰਗਤ।
ਆਪਾਂ ਚਾਰ ਸੌ ਪਾਰ ਨਹੀਂ, ਸਾਢੇ ਚਾਰ ਸੌ ਤੋਂ ਵੀ ਭਾਰਤੀ ਜਨਤਾ ਪਾਰਟੀ ਪਾਰ ਜਾਊਗੀ। ਜੀ ਕੋ ਜੈ ਸ਼੍ਰੀ ਰਾਮ।
ਤੇ ਕਿ ਆਪਾਂ ਮੰਚ ਦੀ ਕਾਰਵਾਈ ਸ਼ੁਰੂ ਕਰੀਏ। ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਅੱਜ ਸ਼੍ਰੀ ਰਾਜਨਾਥ ਜੀ ਨੇ ਜਾ ਕੇ ਪ੍ਰਧਾਨ ਮੰਤਰੀ ਸ਼੍ਰੀ ਭਾਰਤੀ ਜਨਤਾ
ਸਾਰੇ ਨੂੰ ਜੈ ਸ਼੍ਰੀ ਰਾਮ।
ਸੋ ਤੁਸੀਂ ਦੇਖ ਰਹੇ ਹੋ ਕਿ ਭਾਰਤੀ ਜਨਤਾ ਪਾਰਟੀ ਦੇ ਰਕਸ਼ਾ ਮੰਤਰੀ ਰਾਜਨਾਥ ਸਿੰਘ ਜੀ ਸਟੇਜ ਤੋਂ ਭਾਜਪਾ ਕਾਰਿਆਕਰਤਾਵਾਂ ਨੂੰ ਸੰਬੋਧਨ ਕਰ ਰਹੇ ਨੇ।
मैं आप सबसे क्षमा चाहूंगा, क्यों आज के दस पंद्रह दिन पहले
ਤੁਸੀਂ ਦੇਖ ਰਹੇ ਹੋ ਕਿ ਰਾਜਨਾਥ ਸਿੰਘ ਨੂੰ ਮਿਲਣ ਵਾਸਤੇ ਭਾਜਪਾ ਕਾਰਿਆਕਰਤਾ ਜੋ ਸਾਈਡਾਂ ਤੇ ਖੜੇ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਰਾਜਨਾਥ ਜੀ ਆਪਣੇ ਕਾਰਿਆਕਰਤਾਵਾਂ ਨੂੰ ਮਿਲਦੇ ਹੋਏ। ਸੋ ਪਿੱਛੇ ਪਿੱਛੇ ਜੀ।
साइड हो जाइएगा, गाड़ियां निकलेंगी।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਰੈਲੀ ਨੂੰ ਸੰਬੋਧਨ ਕਰਨ ਤੋਂ ਬਾਅਦ ਗੇਜਾ ਰਾਮ ਜੀ ਨਾਲ ਗੱਲਬਾਤ ਕਰਦੇ ਹੋਏ ਰਾਜਨਾਥ ਜੀ। ਸੋ ਬੜੀ ਸੰਖਿਆ 'ਚ ਭਾਜਪਾ ਕਾਰਜਕਰਤਾ ਗਰੁੱਪ ਬਣੇ ਹੋਏ ਨੇ ਆਪਸ 'ਚ।
ਇਮਾਨਦਾਰ ਇਮਾਨਦਾਰ ਕੈਂਡੀਡੇਟ ਇੱਥੇ ਭੇਜਿਆ, ਉਹਦੀ ਤੁਸੀਂ ਹਮਾਇਤ।
ਰਾਜੂ ਜੀ, ਇੱਕ ਹੋਰ ਹੈ, ਗੇਜਰਾਂ ਦੀ ਬੜੀ ਮਿਹਨਤ ਕਰ, ਜਿਵੇਂ ਜ਼ਿਲ੍ਹਾ ਪ੍ਰਧਾਨ ਸੀਗੇ, ਜੇ ਮੰਡਲ ਦੇ ਕੁਝ ਪ੍ਰਧਾਨ ਸੀਗੇ, ਉਹਨਾਂ ਨੂੰ ਵੀ ਸਟੇਜ ਤੇ ਨਹੀਂ ਆਉਣ ਦਿੱਤਾ ਗਿਆ। ਉਹ ਅੱਜ ਬਾਈਕਾਟ ਕਰਕੇ ਵੀ ਵਿੱਚੋਂ ਜਿਹੜੇ ਨਿਕਲੇ ਨੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਪਹਿਲਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਾਨੂੰ ਇੱਕ ਬਹੁਤ ਹੀ ਅੱਜ ਕਾਮਯਾਬ ਫੰਕਸ਼ਨ ਹੋਇਆ, ਜਿਹਦੇ ਵਿੱਚ ਖਾਸ ਕਰਕੇ ਰਾਜਨਾਥ ਸਿੰਘ ਜੀ ਦਿੱਲੀ ਤੋਂ ਆ ਕੇ ਉਹਨਾਂ ਨੇ ਏਡੀ ਵੱਡੀ ਰੈਲੀ ਗੇਜਾ ਰਾਮ ਜੀ ਦੀ ਸਪੋਰਟ ਕੀਤੀ ਔਰ ਬੜੀ ਸਕਸੈਸਫੁਲ ਰੈਲੀ ਹੋਈ ਹੈ। ਸਾਰੇ ਪੰਜੋਂ ਦੇ ਪੰਜ ਪ੍ਰਧਾਨ ਸਟੇਜ ਤੇ ਸਨ, ਨਾ ਕੇਵਲ ਪ੍ਰਧਾਨ, ਸਾਡੇ ਸਾਬਕਾ ਪ੍ਰਧਾਨ ਵੀ ਉਸ ਸਟੇਜ ਤੇ ਸਨ। ਕਈ ਵਾਰੀ ਪੁਲਿਸ ਬੰਦੋਬਸਤ ਹੈ, ਕਈ ਵਾਰੀ ਮੁਸ਼ਕਲ ਹੋ ਜਾਂਦੀ ਹੈ ਕਾਰਜਕਰਤਾ ਨੂੰ ਉੱਤੇ ਥੱਲੇ ਆਉਣ ਦੀ, ਉਹਨਾਂ ਸਾਰੇ ਤੋਂ ਮੈਂ ਮਾਫੀ ਮੰਗਦਾ, ਲੇਕਿਨ ਸਾਰੇ ਕਾਰਜਕਰਤਾ ਖੁਸ਼ ਨੇ, ਸਾਰੇ ਯੂਨਾਈਟਿਡ ਨੇ। ਇਸ ਵਾਰ ਕਮਲ ਦਾ ਫੁੱਲ ਫਤਿਹਗੜ੍ਹ ਸਾਹਿਬ 'ਚ।
ਗੇਜਾ ਜੀ, ਪੱਤਰਕਾਰ ਦੀ ਗੱਲ ਕਰੀਏ, ਕੀ ਪ੍ਰੈਸ ਦੀ ਲੋੜ ਨਹੀਂ ਹੈ ਭਾਜਪਾ ਨੂੰ? ਨਹੀਂ ਵੀ ਪ੍ਰੈਸ ਨੂੰ ਜਿਹੜਾ ਹੈ ਅੱਜ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ।
ਦੇਖੋ, ਜਿੰਨਾ ਸਨਮਾਨ ਅਸੀਂ ਪ੍ਰੈਸ ਦਾ ਕਰਦੇ ਹਾਂ, ਜਿੰਨਾ ਮੀਡੀਆ ਦਾ ਕਰਦੇ ਹਾਂ, ਸ਼ਾਇਦ ਹੀ ਕੋਈ ਹੋਰ ਪਾਰਟੀ ਕਰਦੀ ਹੋਏਗੀ। ਔਰ ਸਾਡੇ ਜਿਹੜੇ ਕਾਰਜਕਰਤਾ ਨੇ ਜੋ ਮੀਡੀਆ ਨੂੰ ਦੇਖਦੇ ਆ, ਉਹਨਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ ਸਾਰੇ ਮੀਡੀਆ ਨੂੰ ਇਨਫੋਰਮੇਸ਼ਨ ਦੇਣ ਦੀ।
ਕਿਸੇ ਕੋਲ ਕੋਈ
ਜੇ ਕਿਸੇ ਕੋਲ ਇਨਫੋਰਮੇਸ਼ਨ ਨਹੀਂ ਆਈ ਹੈ, ਉਸ ਤੋਂ ਫਿਰ ਅਸੀਂ ਮਾਫੀ ਮੰਗਣਾ ਚਾਹਾਂਗੇ, ਪਰ ਕੋਸ਼ਿਸ਼ ਔਰ ਇਰਾਦਾ ਬਿਲਕੁਲ ਨੇਕ ਹੈ। ਔਰ ਅਸੀਂ ਪ੍ਰੈਸ ਨੂੰ ਫਿਰ ਬੇਨਤੀ ਕਰਾਂਗੇ ਕਿ ਮੋਦੀ ਜੀ ਦੇ ਜਿਹੜਾ ਇੱਕ ਵੱਡਾ ਸੁਨੇਹਾ ਹੈ ਫਤਿਹਗੜ੍ਹ ਸਾਹਿਬ ਦੇ ਲਈ
ਵਾਸਤੇ ਆਮ ਆਦਮੀ ਤੇ ਕਾਂਗਰਸ ਨੂੰ ਇਹ ਸਾਰਾ ਦੱਸ ਦਿੱਤਾ, ਪੂਰਾ ਜਿਹੜਾ ਲੋਕ ਹੈ।
ਕਿਵੇਂ ਕਿਵੇਂ ਲੱਗ ਰਿਹਾ ਸੀ ਅੱਜ ਦਾ ਇਕੱਠ ਆ ਰਿਹਾ ਹੈ?
ਅੱਜ ਦਾ ਇਕੱਠ ਸਾਡਾ ਬਹੁਤ
ਜਿੰਦਾਬਾਦ, ਚਾਰ ਸੌ ਪਾਰ।
ਅਬ ਕੀ ਬਾਰ
ਜੀ ਸਾਹਮਣੇ ਦੇਖ ਕੇ
ਦੇਖੋ, ਮੇਰੇ ਸੀਨੀਅਰ ਖੜੇ ਆ।
ਇੱਕ ਮਿੰਟ ਯਾਰ, ਇੱਕ ਸਕਿੰਟ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ। ਰਾਜੂ ਸਾਹਿਬ ਹੀ ਦੱਸ ਸਕਦੇ ਆ, ਮੈਂ ਤਾਂ ਇਹਨਾਂ ਦਾ ਸੇਵਾਦਾਰ ਹਾਂ। ਮੈਂ ਬਤੌਰੇ ਸੇਵਾਦਾਰ ਪਾਰਟੀ ਦਾ ਤੇ ਰਾਜੂ ਸਾਹਿਬ ਦੀ ਰਹਿਨਮਾਈ ਥੱਲੇ ਮੈਂ ਕੰਮ ਕਰ ਰਿਹਾ, ਜੋ ਮੈਨੂੰ ਵੀ ਆਦੇਸ਼ ਆਊਗਾ।
ਜਿਹੜੇ ਜੀ ਕਾਲੇ ਕਾਨੂੰਨ ਕਰੇ ਹੋਏ ਨੇ, ਇੱਕ ਸਾਡਾ ਸਾਢੇ ਸੱਤ ਸੌ ਕਿਸਾਨ ਦਿੱਲੀ ਦੇ ਵਿੱਚ ਸ਼ਹੀਦ ਹੋਇਆ, ਹੁਣ ਫੇਰ ਇਹਨਾਂ ਨੇ ਅਤਰੂ ਗੈਸ ਦੇ ਗੋਲਿਆਂ ਨਾਲ ਫੇਰ ਸ਼ੁਭ ਕਰਨ ਸ਼ਹੀਦ ਕੀਤਾ। ਉਹਦੇ ਕਰਕੇ ਅਸੀਂ ਇੱਥੇ ਅੱਜ ਵਿਰੋਧ ਕਰਨ ਆਏ ਆ। ਇਹ ਸਾਨੂੰ ਦਿੱਲੀ ਵੜਨ ਨਹੀਂ ਦਿੰਦੇ, ਸਾਡੀ ਰਾਜਧਾਨੀ ਆ ਪੰਜਾਬ ਦੀ। ਇਹ ਸਾਡੇ ਹੁਣ ਕਿਹੜੇ ਹੱਕ ਨਾਲ ਵੋਟਾਂ ਮੰਗਣ ਆਏ ਨੇ ਇੱਥੇ?
ਕਿਹਨਾਂ ਦਾ ਵਿਰੋਧ ਕੀਤਾ ਜਾ ਰਿਹਾ?
ਇਹ ਅੱਜ ਰਾਜਨਾਥ ਆ ਰਿਹਾ ਤੇ ਭਾਜਪਾ ਦਾ ਵਿਰੋਧ ਕਰਨ ਆਏ ਆ ਅਸੀਂ।
ਅੱਗੇ ਪੁਲਿਸ ਵਾਲੇ ਵੀ ਕੋਈ ਰੋਕ ਰਹੇ ਨੇ ਤੁਹਾਨੂੰ?
ਰੋਕਣ ਕੋਈ ਗੱਲ ਨਹੀਂ, ਉਹਨਾਂ ਦੀ ਜੌਬ ਆ, ਸਾਡੀ ਜੌਬ ਆ, ਅਸੀਂ ਆਪਣੇ ਹੱਕਾਂ ਲਈ ਖੜੇ ਆ। ਸ਼ਾਂਤਮਈ ਸਾਡਾ ਧੰਨ ਹੈ, ਸ਼ਾਂਤਮਈ ਅਸੀਂ ਪ੍ਰਦਰਸ਼ਨ ਕਰਨਾ।
ਆਉਣ ਵਾਲੇ
ਰੱਦ ਹੋਏ। ਇਹ ਪੈਸਾ ਇਕੱਠਾ ਕਰਨ ਵਾਲੀ ਸਰਕਾਰਾਂ ਨੇ ਅੱਜ ਅੱਗੇ ਕਹਿੰਦੇ ਤੇ ਇੱਕ ਵਾਰ ਅਸੀਂ ਲੋਕਾਂ ਨੇ ਨਾ ਇੱਥੇ ਇਕੱਠ ਕਰਕੇ ਆਹ ਲੋਕਤੰਤਰ ਚੁਣਿਆ ਤਾਂ ਬਈ ਤਾਂ ਕਿ ਪੰਜ ਸਾਲ ਬਾਅਦ ਇਹਨਾਂ ਨੂੰ ਬਦਲ ਦਿਆ ਕਰੀਏ। ਮੈਂ ਕਹਿੰਦਾ ਜਿਹੜਾ ਪਹਿਲਾਂ ਘਰਾਣਾ ਵਾਲਾ ਰਾਜ ਤਾਂ ਨਾ, ਉਹ ਬਹੁਤ ਵਧੀਆ ਤਾ। ਉਹ ਇੱਕ ਵਾਰ ਰੱਜ ਜਾਂਦੇ ਤੇ ਰੱਜ ਕੇ ਫਿਰ ਉਹ ਸਾਰੇ ਇਨਸਾਫ ਕਰਦੇ ਤੇ ਉਹਨਾਂ ਨੂੰ ਪਤਾ ਤਾਂ ਮੇਰਾ ਪੁੱਤ ਵੀ ਰਾਜਾ, ਮੇਰਾ ਪੋਤਾ ਵੀ ਰਾਜਾ, ਮੇਰਾ ਪੜੋਤਾ ਵੀ ਰਾਜਾ। ਉਹ ਬੇੜਾ ਗਰਕ ਹੋ ਜਾ ਆ।
ਤੀਹ ਬੰਦੀ ਖਾ ਕੇ ਦੇਸ਼ ਨੂੰ ਗਰਕ ਕਰਤਾ ਇਹਨਾਂ ਨੇ ਸਾਡਾ ਦੇਸ਼, ਔਰ ਹੁਣ ਸਾਨੂੰ ਮਿਲਣ ਵੀ ਨਹੀਂ ਦਿੰਦੇ ਯਾਰ ਡਿਪਟੀ ਸਾਹਿਬ। ਨਹੀਂ, ਮੈਂ ਤਾਂ ਮਰਦਾ ਅੱਜ ਨਹੀਂ ਨਹੀਂ ਡਿਪਟੀ ਸਾਹਿਬ, ਦੇਖੋ, ਸਾਡੀ ਬੇਨਤੀ ਹੈ, ਅਸੀਂ ਜਾ ਰਹੇ ਹਾਂ।
ਸਾਨੂੰ ਮਾੜਾ ਮਿਲ ਲੈਣ ਦੋ, ਕੋਈ ਚੱਕਰ ਨਹੀਂ, ਕੁਐਸਚਨ ਹੀ ਕਰਨੇ ਅਸੀਂ ਹੋਰ ਤਾਂ ਕੁਛ ਨਹੀਂ ਕਰਦੇ।
ਮੇਰੀ ਗੱਲ ਸੁਣੋ। ਨਹੀਂ ਨਹੀਂ ਨਹੀਂ, ਮੈਂ ਜਾਣਾ ਨਹੀਂ, ਜਾਣ ਲਓ। ਨਹੀਂ ਨਹੀਂ, ਨਹੀਂ, ਮੈਂ ਮਾਫੀ ਨਹੀਂ, ਨਹੀਂ, ਮੇਰੀ ਗੱਲ ਸੁਣੋ, ਮੈਂ ਗੱਲੇ ਹੀ ਕਰਨੀ ਹੈ ਯਾਰ। ਦੇਖੋ ਸਰ, ਪਟਿਆਲੇ ਦੀ ਮਹਾਰਾਣੀ ਪਨੀਤ ਦੇ ਬੰਦੇ ਧੱਕੇ ਨਾਲ ਸਾਡਾ ਹੁਣ ਫੇਰ ਇੱਕ ਕਿਸਾਨ ਮਾਰਤਾ। ਉਦੋਂ ਵੀ ਸਾਡਾ ਮਹਾਰਾਣੀ ਪਨੀਤ ਦੇ।